ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਬਹੁਤ ਹੀ ਅਲੱਗ ਜਿਹੀ ਐਮਬ੍ਰੋਇਡਰੀ ਵਾਲੇ suit ਦੀ cutting. ਸੋ ਫਰੈਂਡਸ, ਤੁਸੀਂ ਜਰੂਰ ਦੇਖਿਓ ਇਸ ਵੀਡੀਓ ਨੂੰ ਪੂਰਾ। ਦੇਖੋ, ਇਸ suit ਦੀ ਜਿਹੜੀ ਐਮਬ੍ਰੋਇਡਰੀ ਹੈ ਉਹ ਇੱਕ ਤਾਂ ਇਹ ਹੈ, ਗਲਾ ਵੀ ਬਣਿਆ ਹੋਇਆ ਆ, ਠੀਕ ਹੈ, ਬਾਰਡਰ ਵੀ ਬਣਿਆ ਹੋਇਆ ਹੈ, ਨੀਚੇ ਘੇਰਾ ਵੀ ਬਣਿਆ ਹੋਇਆ ਆ ਤੇ ਇਹ ਸਾਈਡ ਤੇ ਇਹਦੇ ਇਸ ਤਰ੍ਹਾਂ ਸਲੀਵਸ ਵੀ ਦਿੱਤੀਆਂ ਹੋਈਆਂ ਆ। ਇਹ sleeves ਦਾ ਡਿਜ਼ਾਈਨ ਹੈ। ਜਿਹੜੀ ਇਹਦੇ ਵਿੱਚ ਵੱਖਰੀ ਜਿਹੀ ਗੱਲ ਹੈਗੀ ਉਹ ਅੱਗੇ ਆ। ਇਹਦੇ ਲਾਸਟ ਦੇ ਵਿੱਚ ਜਿਹੜਾ ਸਲਵਾਰ ਦਾ ਕੱਪੜਾ ਦਿੱਤਾ ਹੋਇਆ ਆ, ਇਹ ਸਲਵਾਰ ਦੇ ਲਈ ਦੇਖੋ ਇਸ ਤਰ੍ਹਾਂ ਐਮਬ੍ਰੋਇਡਰੀ ਦਿੱਤੀ ਹੋਈ ਹੈ ਇਨੀ। ਇਹ ਸਾਰਾ ਜਿਹੜਾ ਹੈਗਾ ਇਹ ਸਲਵਾਰ ਦਾ ਕੱਪੜਾ ਆ। ਤੁਸੀਂ ਚਾਹੋ ਤਾਂ ਇਹਦੀ ਸਲਵਾਰ ਬਣਾ ਸਕਦੇ ਹੋ ਜਾਂ ਫਿਰ ਇਹਦਾ ਘੱਗਰਾ ਵਗੈਰਾ, ਇਸ ਤਰ੍ਹਾਂ ਸਕਰਟ, ਪਲਾਜ਼ੋ, ਇਹਦਾ ਕੁਝ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਮੈਂ ਇਹਦੇ ਵਿੱਚ ਅੱਜ salwar cutting ਕਰਨੀ ਦੱਸਾਂਗੀ ਤੁਹਾਨੂੰ। ਸੋ ਫਰੈਂਡਸ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਮੈਂ ਸਾਰੇ suit ਨੂੰ ਪ੍ਰੈਸ ਮਾਰ ਲਈ ਹੈ ਕਿਉਂਕਿ ਜਿਹੜੇ ਸਿਲਕ ਦੇ suit ਹੈ ਬਿਨਾਂ ਪ੍ਰੈਸ ਤੋਂ ਨਹੀਂ ਕੱਟੇ ਜਾਂਦੇ। ਵੈਸੇ ਮੈਨੂੰ ਇੱਕ ਰਿਕੁਐਸਟ ਵੀ ਆਈ ਸੀਗੀ ਕਿ ਮੈਂ ਸਿਲਕ ਦੇ suit ਦੀ cutting ਦੱਸਾਂ, ਸੋ ਅੱਜ ਇਹ ਵੀ ਪੂਰੀ ਹੋ ਜਾਵੇਗੀ ਕਿ ਮੈਂ ਸਿਲਕ ਦਾ suit ਤੁਹਾਨੂੰ cutting ਦੱਸ ਰਹੀ ਹਾਂ। ਹੁਣ ਦੇਖੋ, ਇਹਨੂੰ ਮੈਂ ਜਿਹੜੀ ਇਹਦੀ ਲੈਂਥ ਹੈਗੀ ਆ ਉਹ ਐਡਜਸਟੇਬਲ ਨਹੀਂ ਹੈਗੀ, ਉੱਚੀ ਨੀਵੀਂ ਨਹੀਂ ਆਪਾਂ ਇਹਨੂੰ ਕਰ ਸਕਦੇ। ਲੈਂਥ ਸਿਰਫ ਆਪਾਂ ਲੈਸ ਲਗਾ ਕੇ ਵਧਾ ਸਕਦੇ ਹਾਂ, ਬਟ ਘੱਟ ਨਹੀਂ ਕਰ ਸਕਦੇ ਹੈਗੇ, ਠੀਕ ਹੈ ਜੀ। ਤੇ ਜਿਹੜੀ ਮੇਰੀ ਕਸਟਮਰ ਦੀ ਲੈਂਥ ਆ, ਮੈਂ ਫੁੱਲ ਲੈਂਥ ਜਿੰਨੀ ਹੈਗੀ ਆ ਓਨੀ ਰੱਖਣੀ ਹੈ। ਪਹਿਲਾਂ ਆਪਾਂ ਗਲੇ ਦੇ ਸੈਂਟਰ ਸੈਂਟਰ ਦਾ ਲੈ ਕੇ ਇਹਨੂੰ ਫੋਲਡ ਕਰ ਦੇਣਾ ਹੈ ਸੈਂਟਰ ਤੋਂ। ਜਿੰਨਾ ਵੀ ਆਪਾਂ ਗਲਾ ਰੱਖਣਾ ਹੈ ਉਹਨੂੰ ਇੱਥੋਂ ਨਾਪ ਲੈਣਾ ਹੈਗਾ ਆ, ਉਹਦੇ ਹਿਸਾਬ ਨਾਲ ਹਾਫ ਇੰਚ ਐਕਸਟਰਾ ਰੱਖ ਕੇ ਐਮਬ੍ਰੋਇਡਰੀ ਤੋਂ ਉੱਪਰ ਆਪਾਂ ਮਾਰਕ ਕਰ ਲੈਣਾ ਹੈ। ਇਹਦੇ ਤੇ ਰੱਖਣਾ ਹੈ ਆਪਾਂ ਤੀਰਾ। ਤੀਰਾ ਹੈਗਾ ਆ 6.75 ਤੇ ਮੋਢਾ ਹੈਗਾ ਆ 7.5, 14.5 ਇੰਚ ਤੇ ਕਮਰ ਦੀ ਮਾਰਕਿੰਗ। ਜਿਹੜਾ ਸਾਈਡ ਵਾਲੀ ਸਿਲਾਈ ਹੁੰਦੀ ਹੈ 14.5 ਇੰਚ ਤਿਆਰ ਕਰਨੀ ਹੈ। ਕੱਪ ਪਲੇਟਸ ਹੈਗੇ ਆ ਤਾਂ ਫਿਰ ਆਪਾਂ ਇਹ 15.5 ਇੰਚ ਤੇ ਰੱਖਣੀ ਹੈ, 1 ਇੰਚ ਐਕਸਟਰਾ। ਫਰੈਂਡਸ ਦੇਖੋ, ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਨੀ ਆ। ਵੈਸੇ ਮੈਂ ਪਹਿਲਾਂ ਵੀ ਇਹ ਕਈ ਵਾਰ ਕਲੀਅਰ ਕੀਤਾ ਹੈ, ਪਰ ਫਿਰ ਵੀ ਮੈਨੂੰ ਇੱਕ ਦੋ ਵਾਰ ਕਮੈਂਟਸ ਆਏ ਆ ਕਿ ਮੈਂ ਕਿਸੇ 'ਚ ਕਹਿ ਦਿੰਨੀ ਆ ਕਿ ਆਪਾਂ ਇੱਥੇ ਘੱਟ ਰੱਖਣਾ ਆ ਕੱਪ ਪਲੇਟਸ ਵਾਲੇ 'ਚ, ਕਿਸੇ 'ਚ ਕਹਿ ਦਿੰਦੀ ਆ ਕਿ ਨਹੀਂ ਰੱਖਣਾ। ਫਰੈਂਡਸ ਦੇਖੋ, ਜੇ ਤਾਂ ਤੁਹਾਡਾ ਜਿਹੜਾ ਤੀਰਾ ਹੈਗਾ ਆ 6.5 ਇੰਚ ਤੱਕ ਹੀ ਹੈਗਾ ਆ, ਫਿਰ ਆਪਾਂ ਇੱਥੇ ਘਟਾਉਣਾ ਨਹੀਂ ਹੈਗਾ ਕੱਪ ਪਲੇਟਸ ਵਾਲੇ ਦੇ ਵਿੱਚ ਅੱਧਾ ਇੰਚ। ਪਰ ਜੇ ਤੁਹਾਡਾ ਜਿਹੜਾ ਤੀਰਾ ਹੈਗਾ ਆ 7 ਹੈ, 6.75 ਹੈ, 7.5 ਹੈ, ਫਿਰ ਆਪਾਂ ਇੱਥੋਂ ਘਟਾਉਣਾ ਹੈ, ਠੀਕ ਹੈ ਜੀ। ਤੇ ਫਿਰ ਹੁਣ ਮੈਂ ਇੱਥੇ 6.5 ਰੱਖਣ ਲੱਗੀ ਆ। ਵੈਸੇ ਇਹਦੇ ਕੱਪ ਪਲੇਟਸ ਵੀ ਪਾਣੇ ਹੈਗੇ ਆਪਾਂ।
ਬਸਟ ਸਾਈਜ਼ ਹੈਗਾ ਆ 21 ਇੰਚ, 21 ਦਾ ਹਾਫ ਕਰ ਲੈਣਾ ਹੈ ਕਿਉਂਕਿ ਇਹ ਕੱਪੜਾ ਫੋਲਡ ਕੀਤਾ ਹੋਇਆ ਹੈ। 10.5 ਇੰਚ, 2-2.5 ਇੰਚ ਨੀਚੇ ਵੀ 10.5 ਇੰਚ। ਜਿਹੜਾ 21 ਇੰਚ ਨਾਪ ਹੈ ਉਹ ਅਪਰ ਬਸਟ ਦਾ ਨਾਪ ਹੈਗਾ, ਠੀਕ ਹੈ ਜੀ। ਬਸਟ ਦੇ ਉੱਪਰੋਂ ਨਾਪ ਜਿਹੜਾ ਲਿਆ ਆ, ਇੱਥੋਂ ਜਦੋਂ ਇਹ ਸਿਲ ਕੇ ਤਿਆਰ ਹੋਵੇਗਾ ਇੱਥੋਂ ਇਹ 21 ਇੰਚ ਹੀ ਰਹੇਗਾ ਤੇ ਜਿਹੜਾ ਇੱਥੋਂ ਹੈ ਇਹ ਪਲੇਟ ਦੇ ਨਾਲ ਦਬਾਅ ਹੋ ਜਾਵੇਗਾ ਤੇ ਇੱਥੇ ਇਹ 20.5 ਜਾਂ 20 ਇੰਚ ਰਹਿ ਜਾਵੇਗਾ, ਠੀਕ ਹੈ ਜੀ। ਕਮਰ ਹੈਗੀ ਆ 19 ਇੰਚ ਦੀ ਤੇ 19 ਦੇ ਵਿੱਚ ਆਪਾਂ 1 ਇੰਚ ਪਲੱਸ ਕਰ 19.5 ਇੰਚ, 19.5 ਚ 1 ਇੰਚ ਪਲੱਸ ਕਰਿਆ 20.5, 20.5 ਦਾ ਹਾਫ ਕਰ ਲਿਆ 10.25, 10.25 ਤੇ ਹੈਗੀ ਆ ਕਮਰ। 1 ਇੰਚ ਐਕਸਟਰਾ ਇਸ ਕਰਕੇ ਲਿਆ ਕਿਉਂਕਿ ਪਲੇਟਸ ਪਾਣੀ ਹੈ, ਉਹਨਾਂ ਦੇ ਵਿੱਚ ਵੀ ਦਬਾਅ ਹੋਣਾ ਹੈ ਕੱਪੜੇ ਨੇ। 21.5 ਇੰਚ ਹੈਗੀ ਹਿੱਪ, 21.5 ਦਾ ਹਾਫ 10.75 ਤੇ 2-2 ਇੰਚ ਮਾਰਜਨ 12.75। ਤੇ ਹੁਣ ਆਪਾਂ ਇਹ ਵਾਲੇ ਨਿਸ਼ਾਨ ਜਿਹੜੇ ਹੈਗੇ ਆ ਮਿਲਾ ਲੈਣੇ ਆ ਤੇ 2-2 ਇੰਚ ਐਕਸਟਰਾ ਮਾਰਜਨ ਲੈਣਾ ਆ। ਤੇ ਹੁਣ ਮੋਢੇ ਦੀ ਕਾਟ, ਫਰੰਟ ਦੀ ਕਾਟ ਜਿਹੜੀ ਆ ਉਹ ਉਹੀ ਪੌਣੇ ਤੇ ਜਾਂ 1 ਇੰਚ ਤੇ ਪਾਣੀ ਹੈ। ਬੈਕ ਦੀ ਕਾਟ ਜਿਹੜੀ ਹੈਗੀ ਆ, ਇਹਦਾ ਜਿਹੜਾ ਪਿਛਲਾ ਗਲਾ ਆ ਉਹ 5.5 ਇੰਚ ਹੈ। ਬੈਕ ਦੀ ਕਾਟ ਜਿਹੜੀ ਆ ਉਹ 2.25 ਇੰਚ ਤੇ ਪਾਈ ਹੈ, ਠੀਕ ਹੈ ਜੀ। ਹੁਣ ਇਹਨੂੰ ਆਪਾਂ cutting ਕਰ ਦੇਣੀ ਹੈ। ਫਰੰਟ ਪੱਲੇ ਦੀ cutting ਹੋ ਚੁੱਕੀ ਹੈ, ਹਾਲੇ ਸਿਰਫ ਆਪਾਂ ਬੈਕ ਵਾਲੀ ਕਾਟ ਕੱਟੀ ਹੈ, ਠੀਕ ਹੈ ਜੀ, ਫਰੰਟ ਵਾਲੀ ਨਹੀਂ। ਹੁਣ ਆਪਾਂ ਇਹਨੂੰ ਕਰਦੇ ਹਾਂ ਫੋਲਡ ਤੇ ਜਿਹੜਾ ਅਗਲਾ ਪੱਲਾ ਹੈਗਾ ਆ ਉਹਨੂੰ ਇਸ ਤਰ੍ਹਾਂ ਸਿੱਧਾ ਕਰਕੇ ਤੇ ਹੁਣ ਬੈਕ ਦਾ ਜਿਹੜਾ ਪੱਲਾ ਹੈਗਾ ਆ ਉਹ ਕੱਟਣਾ ਆ। ਉਸ ਤੋਂ ਪਹਿਲਾਂ ਆਪਾਂ ਜਿਹੜਾ ਇਹ ਸਲੀਵਸ ਦੇ ਲਈ ਉਹਨੇ ਦਿੱਤਾ ਹੋਇਆ ਆ ਇਹਨੂੰ ਵੀ ਆਪਾਂ ਲਾਹ ਦੇਣਾ ਆ। ਸਲੀਵਸ ਜਿਹੜੀ ਹੈਗੀ ਆ ਮੈਂ ਉਹੀ 16 ਇੰਚ ਤਿਆਰ ਕਰਨੀ ਹੈਗੀ ਆ। ਇਹ ਪੂਰਾ ਪੂਰਾ ਕੱਪੜਾ ਹੈਗਾ ਆ, ਠੀਕ ਹੈ ਜੀ। ਤੇ ਇੱਥੇ ਤੱਕ ਜਿਹੜਾ ਹੈਗਾ 16.5 ਇੰਚ ਤੇ ਮੈਂ ਮੋਹਰੇ 1.5 ਇੰਚ ਐਕਸਟਰਾ ਰੱਖ ਕੇ ਇਹਨੂੰ ਕੱਟ ਕਰ ਦੇਣਾ ਹੈ।
ਇਹ ਹੋ ਗਿਆ ਬਾਹਾਂ ਦਾ ਕੱਪੜਾ, ਠੀਕ ਹੈ ਜੀ, ਐਮਬ੍ਰੋਇਡਰੀ ਵਾਲੀਆਂ। ਤੇ ਇਹ ਦੇਖੋ, ਇਹਦਾ ਨੀਚੇ ਆਪਾਂ ਜੋੜ ਪਾਣਾ ਹੈਗਾ ਆ ਐਕਸਟਰਾ ਕੱਪੜੇ ਦਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਕਰ ਦੇਣਾ ਹੈਗਾ ਆ ਫੋਲਡ। ਤੇ ਹੁਣ ਆਪਾਂ ਜਿਹੜਾ ਬੈਕ ਦਾ ਪੱਲਾ ਕੱਟਣਾ ਆ, ਤੇ ਬੈਕ ਦਾ ਪੱਲਾ ਕੱਟਣ ਵਾਸਤੇ ਆਪਾਂ ਪਹਿਲਾਂ ਕੱਪੜੇ ਨੂੰ ਵਿਡਥ ਵਾਈਜ਼ ਇਸ ਤਰ੍ਹਾਂ ਫੋਲਡ ਕਰਨਾ ਹੈਗਾ। 12.75 ਇੰਚ ਉਹ ਚੌੜਾਈ ਕੱਟੀ ਸੀਗੀ, ਆਪਾਂ ਓਨਾ ਓਨਾ ਇਹਨੂੰ ਫੋਲਡ ਕਰ ਲੈਣਾ ਆ। ਫਰੈਂਡਸ ਦੇਖੋ, ਮੈਂ ਇਹ ਫੋਲਡ ਕਰ ਲਿਆ ਹੈ। ਮੈਂ 13.5 ਇੰਚ ਫੋਲਡ ਕੀਤਾ ਤਾਂ ਕਿ ਇਹ ਕੰਨੀ ਬਾਹਰ ਨਿਕਲ ਜਾਵੇ। ਤੇ ਹੁਣ ਇਹਦੇ ਵਿੱਚ ਇਹਨੂੰ ਇਸ ਮੋਹਰਲੇ ਪੱਲੇ ਨੂੰ ਪ੍ਰੋਪਰਲੀ ਵਿਛਾ ਦੇਣਾ ਆ। ਫਰੈਂਡਸ ਦੇਖੋ, ਮੈਂ ਫਰੰਟ ਦਾ ਪੱਲਾ ਬੈਕ ਦੇ ਪੱਲੇ ਤੇ ਪ੍ਰੋਪਰਲੀ ਵਿਛਾ ਲਿਆ ਹੈ, ਠੀਕ ਹੈ ਜੀ। ਤੇ ਹੁਣ ਮੈਂ ਇਹਨੂੰ ਇਹਦੇ ਬਰਾਬਰ ਬਰਾਬਰ ਦੀ cutting ਕਰ ਦੇਣੀ ਹੈ। ਇਹ ਹੋ ਗਈ ਦੋਨਾਂ ਪੱਲਿਆਂ ਦੀ cutting. ਤੇ ਹੁਣ ਆਪਾਂ ਫਰੰਟ ਦਾ ਜਿਹੜਾ ਪੱਲਾ ਹੈਗਾ ਉਹਨੂੰ ਉੱਪਰ ਚੱਕ ਕੇ ਕਾਟ ਪਾ ਦੇਣੀ ਹੈਗੀ ਹੈ। ਠੀਕ ਹੈ ਜੀ, ਇਹ ਹੋ ਗਏ ਸ਼ਰਟ ਦੇ ਦੋਨੋਂ ਪੱਲੇ cutting ਹੋ ਗਏ। ਤੇ ਹੁਣ ਜਿਹੜਾ ਬਾਹਾਂ ਦਾ ਜੋੜ ਸੀ ਮੈਂ ਉਹ cutting ਕਰਨਾ ਦੱਸਦੀ ਹਾਂ ਤੁਹਾਨੂੰ। ਫਰੈਂਡਸ, ਬੈਕ ਦਾ ਪੱਲਾ ਕੱਟ ਕੇ ਜਿਹੜਾ ਸਾਈਡ ਤੇ ਕੱਪੜਾ ਨਿਕਲਿਆ ਸੀ ਉਹਦੇ ਵਿੱਚੋਂ ਮੈਂ ਜੋੜ ਦੇ ਲਈ ਕੱਪੜਾ ਕੱਟਣਾ ਹੈ। ਪਹਿਲਾਂ ਮੈਂ ਲੈਂਥ ਜਿੰਨੀ ਹੈਗੀ ਆ ਸਾਡੀ ਸਲੀਵਸ ਦੀ ਉਹਨੂੰ ਨਾਪ ਲੈਣਾ ਹੈ। ਤੇ ਹੁਣ ਦੇਖੋ, ਇਹਨੂੰ ਮੈਂ ਚਾਰ ਤਹਿਾਂ ਦੇ ਵਿੱਚ ਫੋਲਡ ਕਰ ਦੇਣਾ ਹੈ, ਕਿਉਂਕਿ ਮੇਰਾ ਜਿਹੜਾ ਜੋੜ ਹੈਗਾ, ਕੱਪੜਾ ਪਾਣਾ ਹੈਗਾ ਜੋੜ ਵਾਸਤੇ, ਉਹ ਉਹਦੇ ਵਿੱਚ ਸਫੀਸ਼ੀਐਂਟ ਹੋਵੇਗਾ। ਜੇ ਤੁਹਾਡਾ ਜੋੜ ਬੜਾ ਛੋਟਾ ਆਂਦਾ ਤਾਂ ਤੁਸੀਂ ਉਸਦੇ ਅਕੋਰਡਿੰਗ ਕੱਪੜਾ ਲੈਣਾ ਹੈ, ਵੱਧ ਘੱਟ, ਠੀਕ ਹੈ ਜੀ। ਇਹ ਦੇਖੋ, ਇਹ ਚਾਰ ਤਹਿਾਂ ਹੋ ਗਈਆਂ ਇਹਦੀਆਂ। ਤੇ ਇਹ ਹੋ ਗਈਆਂ ਸਾਡੀਆਂ ਦੋਨੋਂ ਹੀ ਬਾਹਾਂ। ਐਮਬ੍ਰੋਇਡਰੀ ਬਰਾਬਰ ਕਰਕੇ ਇਹਨੂੰ ਆਪਾਂ ਸੈਂਟਰ ਤੋਂ ਫੋਲਡ ਕਰ ਦੇਣਾ ਹੈ। ਇਸ ਤੇ ਜਿਹੜਾ ਆਪਾਂ ਇਹ ਜੋੜ ਕੱਟਿਆ ਆ ਇਹਨੂੰ ਵੀ ਨਾਲ ਰੱਖ ਲੈਣਾ ਹੈ, 1 ਇੰਚ ਉੱਪਰ ਚੜਾ ਕੇ ਰੱਖਣਾ ਹੈ। ਤੇ ਹੁਣ ਆਪਾਂ ਮੋਢੇ ਦਾ ਨਿਸ਼ਾਨ ਲਾਣਾ ਆ। ਜਿੰਨਾ ਵੀ ਆਪਾਂ ਮੋਢਾ ਰੱਖਿਆ ਸੀ ਜੈਂਪਰ ਤੇ, ਆਪਾਂ 7.5 ਇੰਚ ਮੋਢਾ suit ਤੇ ਰੱਖਿਆ ਸੀ, 7.5 ਇੰਚ ਤੇ ਮਾਰਕਿੰਗ ਕਰਕੇ 3 ਇੰਚ ਆਪਾਂ ਇੱਧਰ ਨੂੰ, ਤੇ ਹੁਣ ਆਪਾਂ ਕਾਟ ਪਾ ਦੇਣੀ ਹੈ।
ਮਾਰਜਨ ਦਾ ਕੱਪੜਾ ਲੈ ਲੈਣਾ ਹੈ ਆਪਾਂ 2-2.5 ਇੰਚ ਤੇ ਮੋਰੀ ਮਾਰਜਨ ਸਮੇਤ ਰੱਖ ਲੈਣੀ ਹੈਗੀ ਹੈ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ ਹੈ ਤਿਰਛਾ ਤੇ ਹੁਣ ਕਰ ਦੇਣੀ ਹੈ cutting. ਫਰੈਂਡਸ ਦੇਖੋ, ਇਹ ਜਿਹੜਾ ਮੈਂ ਜੋੜ ਦੇ ਪੀਸ ਜਿਹੜੇ ਹੈਗੇ ਆ ਇਹ ਨਾਲ ਹੀ ਕੱਟ ਲਏ ਆ। ਪਹਿਲਾਂ ਮੈਂ ਤੁਹਾਨੂੰ ਜਿਹੜੀ cutting ਦੱਸੀ ਹੈ ਉਹ ਮੈਂ ਤੁਹਾਨੂੰ ਪਹਿਲਾਂ ਇਹਨੂੰ ਜੋੜ ਕੇ ਸਿੰਪਲ ਚੌਰਸ ਕੱਪੜੇ ਦੇ ਵਿੱਚ ਫਿਰ ਬਾਅਦ ਵਿੱਚ ਕਾਟ ਪਾਣੀ ਦੱਸੀ ਹੈ। ਇਹ ਮੈਂ ਤੁਹਾਨੂੰ ਪਹਿਲੀ cutting ਵੇਲੇ ਹੀ ਸਲੀਵ ਜੋੜ ਵਾਲੀ ਸਲੀਵ ਦੀ cutting ਦੱਸੀ ਹੈ, ਠੀਕ ਹੈ ਜੀ। ਫਰੈਂਡਸ ਇਹ ਹੋ ਗਈ ਸ਼ਰਟ ਦੀ ਸਲੀਵਸ ਦੇ ਸਮੇਤ cutting ਤੇ ਹੁਣ ਜਿਹੜੀ ਇਹਦੀ ਸਲਵਾਰ ਦੀ cutting ਹੈ ਉਹ ਮੈਂ ਤੁਹਾਨੂੰ ਆਪਣੀ ਨੈਕਸਟ ਵੀਡੀਓ ਦੇ ਵਿੱਚ ਪਾਵਾਂਗੀ, ਜੋ ਕਿ 2 ਦਿਨ ਬਾਅਦ ਅਪਲੋਡ ਹੋਵੇਗੀ। ਫਰੈਂਡਸ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ ਤੇ ਸਮਝ ਵਿੱਚ ਵੀ ਜ਼ਰੂਰ ਆਈ ਹੋਵੇਗੀ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।